ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਊਸ਼ਾ ਨਰਸਿੰਗ ਹੋਮ ਦੇ ਪਹੁੰਚੇ ਹੋਏ ਹਾਂ, ਜਿੱਥੇ ਡਾਕਟਰ ਹੈਗੇ ਆ। ਸਾਲ ਸਾਲ ਦੇ ਵਿੱਚ ਮਨਾਉਂਦੇ ਜੀ?
ਹਾਂਜੀ, ਬਰਸੀ।
ਬਰਸੀ ਟਾਈਪ ਤੇ ਜਿਹੜਾ ਮਨਾਇਆ ਗਿਆ, ਹਰ ਸਾਲ ਇਹ ਬਰਸੀ ਮਨਾਈ ਜਾਂਦੀ ਹੈ ਤੇ ਇਹਦੇ ਵਿੱਚ ਇੱਕ ਅਲੱਗ ਤਰੀਕੇ ਦੇ ਨਾਲ ਮਨਾਉਂਦੇ ਆ। ਆਮ ਅਸੀਂ ਘਰਾਂ ਦੇ ਵਿੱਚ ਬਰਸੀਆਂ ਮਨਾਉਂਦੇ ਦੇਖੇ ਹੋਣਗੇ, ਲੇਕਿਨ ਡਾਕਟਰ ਮੈਡਮ ਊਸ਼ਾ ਜੀ ਵੱਲੋਂ ਇਹਨਾਂ ਦੇ ਜਿਹੜੇ ਬਰਸੀ ਮਨਾਉਣ ਦਾ ਜਿਹੜਾ ਤਰੀਕਾ ਵੱਖਰਾ ਸੀਗਾ, ਜਿਹਦੇ ਵਿੱਚ ਇਹਨਾਂ ਨੇ ਕੁਝ ਲੋਕਾਂ ਦੀ ਜਿਹੜੀ ਮਦਦ ਕੀਤੀ ਹੈ। ਊਸ਼ਾ ਜੀ, ਅੱਜ ਜਿਹੜਾ ਤੁਸੀਂ ਜਨਮ ਦਿਨ ਮਨਾਇਆ ਤੇ ਕਿਸ ਤਰ੍ਹਾਂ ਕਿਆ ਸੀ ਪ੍ਰੋਗਰਾਮ ਸਾਰਾ?
ਅੱਜ ਡਾਕਟਰ ਸਾਹਿਬ ਦੀ ਜਿਹੜੀ ਹੈ ਤੀਸਰੀ ਬਰਸੀ ਹੈ ਔਰ 30 ਮਈ 2022 ਦੇ ਵਿੱਚ ਉਹਨਾਂ ਦਾ ਇਸ ਦੁਨੀਆ ਤੋਂ ਕਹਿ ਲਓ ਰਵਾਨਾ ਕਰ ਗਏ ਸੀ ਉਹ। ਤੇ ਉਸ ਤੋਂ ਬਾਅਦ ਅਸੀਂ ਹਰ ਸਾਲ ਉਹਨਾਂ ਦੀ ਬਰਸੀ ਮਨਾਉਂਦੇ ਹਾਂ, ਕਿਉਂਕਿ ਉਹ ਹੈਲਥ ਨਾਲ ਰਿਲੇਟਡ ਸੀ। ਇਸ ਕਰਕੇ ਅਸੀਂ ਹਰ ਵੇਲੇ ਸੋਚਦੇ ਹਾਂ ਕਿ ਅਸੀਂ ਹੈਲਥ ਦੇ ਰਿਲੇਟਡ ਕੁਝ ਕੰਮ ਕਰੀਏ। ਤਾਂ ਪਿਛਲੇ 2-3 ਸਾਲਾਂ ਤੋਂ ਵੈਸੇ ਅਸੀਂ ਬਲੱਡ ਕੈਂਪ ਲਗਾ ਰਹੇ ਸੀ, ਮਲਟੀਪਲ ਹੈਲਥ ਕੈਂਪ ਲਗਾ ਰਹੇ ਸੀਗੇ, ਪਰ ਉਹ ਜਿਹੜਾ ਕੈਂਪ ਹੈ ਐਤਕੀ ਨਹੀਂ ਲਗਾ ਪਾਏ, ਕਿਉਂਕਿ ਐਤਕੀ ਇਲੈਕਸ਼ਨ ਕੋਡ ਲੱਗਿਆ ਹੋਇਆ ਸੀਗਾ ਤੇ ਉਹਦੇ ਕਰਕੇ ਇਕੱਠ ਦਾ ਵੀ ਥੋੜ੍ਹਾ ਇਸ਼ੂ ਸੀਗਾ ਤੇ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਥੋੜ੍ਹਾ ਜਿਹਾ ਰਿਲੈਕਟੈਂਟ ਹੁੰਦੀਆਂ ਚੋਣ ਜਾਬਤੇ ਕਰਕੇ। ਤੇ ਇਸ ਕਰਕੇ ਥੋੜ੍ਹਾ ਜਿਹਾ ਅਸੀਂ ਡਿਫਰੈਂਟ ਸੋਚਿਆ ਐਤਕੀ। ਐਤਕੀ ਅਸੀਂ ਪੇਸ਼ੈਂਟ ਅਡੋਪਟੇਸ਼ਨ ਕੀਤੀ ਹੈ। ਪੇਸ਼ੈਂਟ ਜਿਹੜੇ ਆ, ਇਹਦੇ ਵਿੱਚ 8-9 ਪੇਸ਼ੈਂਟ ਜਿਹੜੇ ਆ ਅਡੋਪਟ ਕੀਤੇ ਆ ਅਸੀਂ, ਜਿਹਦੇ ਵਿੱਚ ਜਿਹੜੇ ਜ਼ਿਆਦਾਤਰ ਪੇਸ਼ੈਂਟ PGI ਤੋਂ ਅੰਡਰ ਟਰੀਟਮੈਂਟ ਹੈਗੇ ਆ, ਉਹਨਾਂ ਨੂੰ ਅਸੀਂ ਮੈਡੀਸਨ ਦਿਆ ਕਰਨੀ ਹੈ ਟਾਈਮ ਟੂ ਟਾਈਮ। ਔਰ ਇਸ ਤੋਂ ਇਲਾਵਾ ਅਸੀਂ ਦੋ ਜਿਹੜੇ ਬੱਚੇ ਅਡੋਪਟ ਕੀਤੇ ਸਕੂਲ ਵਾਲੇ, ਇੱਕ ਜੁਵੈਨਾਈਲ ਹੋਮ ਦਾ, ਇੱਕ ਜਨਰਲ ਪੂਅਰ ਬੱਚਾ ਹੈਗਾ, ਤੇ ਉਹ ਬੱਚਿਆਂ ਨੂੰ ਅਸੀਂ ਐਜੂਕੇਸ਼ਨ ਦੇਣੀ ਹੈ 8th to 12th, plus ਇੱਕ ਬੱਚੇ ਨੂੰ ਅਸੀਂ ਕੋਈ ਟੈਕਨੀਕਲ ਵੀ ਨਾਲ ਦੇਣੀ ਹੈ। ਤੇ ਇੱਕ ਮੇਜਰ ਜਿਹੜਾ ਬੱਚਾ ਅਸੀਂ ਅਡੋਪਟ ਕੀਤਾ ਐਜੂਕੇਸ਼ਨ ਲਈ, ਉਹ ਸਾਨੂੰ ਬਠਿੰਡਾ ਡਿਸਟ੍ਰਿਕਟ ਚੋਂ ਮਿਲਿਆ ਹੈ ਤੇ ਉਹ ਕਾਫੀ ਮਤਲਬ ਪੂਅਰ ਫੈਮਿਲੀ ਦਾ ਹੈ ਤੇ ਲੱਕੀਲੀ ਉਹਦਾ ਥਰਡ ਰੈਂਕ ਆਇਆ ਸੀ PMT ਦੇ ਵਿੱਚੋਂ ਤੇ ਉਹ ਬਠਿੰਡਾ ਮੈਡੀਕਲ ਇੱਥੇ ਹੈਗਾ, ਪਟਿਆਲੇ ਮੈਡੀਕਲ ਕਾਲਜ ਦੇ ਵਿੱਚ ਐਡਮਿਸ਼ਨ 2 ਸਾਲ ਪਹਿਲਾਂ ਲਿੱਤੀ ਆ ਉਹਨੇ। ਉਹਦੀ ਅਸੀਂ ਫੁੱਲ ਅਡੋਪਸ਼ਨ ਕੀਤੀ ਹੋਈ ਹੈ। ਫੀਸ ਜਿਹੜੀ ਹੈ ਉਹ ਰੈੱਡ ਕਰਾਸ ਦਿੰਦਾ, ਪਰ ਜਿਹੜੀ ਬਾਕੀ ਉਹ ਖਰਚੇ ਆ ਉਹ ਫਿਰ ਅਸੀਂ ਆਪਣੇ ਵੱਲੋਂ।
ਕਿੰਨੇ ਕਿੰਨੇ ਟੋਟਲ ਇਸ ਤਰ੍ਹਾਂ ਦੇ ਬੱਚੇ ਆ ਜਾਂ ਕੁੜੀ ਪਰਿਵਾਰ ਹੈ ਜਾਂ ਮਰੀਜ਼ ਹੈ?
ਬੱਚੇ ਜਿਹੜੇ ਆ ਹੁਣ ਤੱਕ ਜਿੰਨਿਆਂ ਕੁ ਨੂੰ ਅਸੀਂ ਐਜੂਕੇਸ਼ਨ ਦੇ ਚੁੱਕੇ ਹਾਂ, 23-24 ਬੱਚੇ ਆ ਜਿਹੜੇ ਡਿਫਰੈਂਟ ਥਾਵਾਂ ਤੇ ਪਲੇਸਡ ਹੈਗੇ ਆ, ਕੁਝ ਬਾਹਰ ਵੀ ਪਲੇਸਡ ਆ, ਕੁਝ ਨਰਸਿੰਗ ਵਾਲੇ ਵੀ ਪਲੇਸਡ ਆ। ਤੇ ਉਹ ਜਿਹੜੇ ਬੱਚੇ ਆ ਕਾਫੀ ਰਿਗਾਰਡ ਵੀ ਕਰਦੇ ਆ ਔਰ ਬੱਚੇ ਕੁਝ ਇਸ ਤਰ੍ਹਾਂ ਦੇ ਵੀ ਆ ਜਿਹੜੇ ਸਾਨੂੰ ਬਾਅਦ ਚ ਫੰਡਿੰਗ ਦਿੰਦੇ ਵੀ ਆ, ਵੀ ਰੀਪੇ ਵੀ ਕਰਦੇ ਹੈਗੇ ਆ।
ਤੇ ਉਹਨਾਂ ਦੇ ਥਰੂ ਅਸੀਂ ਜਿਹੜਾ ਹੈ ਫਿਰ ਅੱਗੇ ਅੱਗੇ ਐਜੂਕੇਸ਼ਨ ਨੂੰ ਵਧਾਈ ਜਾਂਦੇ ਹਾਂ, ਕਿਉਂਕਿ ਸਾਨੂੰ ਇਹ ਲੱਗਦਾ ਹੈ ਵੀ ਐਜੂਕੇਸ਼ਨ ਜਿਹੜੀ ਹੈ ਮੇਜਰ ਬੇਸ ਹੈ, ਸਪੈਸ਼ਲੀ ਫਾਰ ਵੂਮਨ ਕੈਂਡੀਡੇਟਸ। ਜਿਹੜੀਆਂ ਫੀਮੇਲ ਹੈਗੀਆਂ, ਉਹਨਾਂ ਨੂੰ ਅਸੀਂ ਅਪਲਿਫਟ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਜਦੋਂ ਵੀ ਕੋਈ ਐਜ਼ ਐਂਡ ਵੈਨ ਕੋਈ ਪੂਅਰ ਲੜਕੀ ਸਾਡੇ ਕੋਲ ਆਉਂਦੀ ਹੈ, ਉਹ ਕਿਸੇ ਤਰ੍ਹਾਂ ਦੀ ਫਾਈਨੈਂਸ਼ੀਅਲ ਏਡ ਚਾਹੁੰਦੀ ਹੈ, ਤਾਂ ਅਸੀਂ ਉਹਨੂੰ ਚਾਹੇ ਪੱਲਿਓਂ ਪਾਈਏ, ਚਾਹੇ ਜਿਵੇਂ ਮਰਜ਼ੀ ਕਰੀਏ, ਅਸੀਂ ਉਹਦੀ ਹਰ ਤਰੀਕੇ ਨਾਲ ਕੋਸ਼ਿਸ਼ ਕਰਦੇ ਹਾਂ ਕਿ
ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ ਵੀ ਆਮ ਅਸੀਂ ਦੇਖਦੇ ਹਾਂ, ਪੁਰਾਤਨ ਦੀ ਵੇਲੇ ਦੀ ਗੱਲਾਂ ਕਰਦੇ ਹਾਂ ਕਿ ਜਦੋਂ ਵੀ ਕੋਈ ਬਰਸੀ ਮਨਾਈ ਜਾਂਦੀ ਹੈ ਤਾਂ ਪੰਡਤਾਂ ਨੂੰ ਬੁਲਾ ਕੇ ਉਹਨਾਂ ਨੂੰ ਸਮਾਨ ਦਿੰਦੇ ਆ ਜਾਂ ਕੋਈ ਖਾਣ ਪੀਣ ਦਾ ਸਮਾਨ ਦਿੰਦੇ ਆ, ਹੋਰ ਕੋਈ ਚੀਜ਼ਾਂ ਦਿੰਦੇ ਆ, ਤੇ ਲੇਕਿਨ ਤੁਸੀਂ ਇਸ ਸਿਸਟਮ ਨੂੰ ਬਦਲਿਆ ਥੋੜ੍ਹਾ ਜਿਹਾ।
ਅਸੀਂ ਹਮੇਸ਼ਾ ਹੀ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਚੈਲੰਜ ਮੇਰੀ ਲਾਈਫ ਦਾ ਸ਼ੁਰੂ ਤੋਂ ਰਿਹਾ ਹੈ ਔਰ ਮੈਂ ਖੁਦ ਇੱਕ ਇਹੋ ਜਿਹੇ ਬੈਕਗਰਾਊਂਡ ਤੋਂ ਆਉਂਦੀ ਹਾਂ ਵੀ ਜਿੱਥੇ ਫੀਮੇਲ ਐਜੂਕੇਸ਼ਨ ਜ਼ਿਆਦਾ ਨਹੀਂ ਦਿੱਤੀ ਜਾਂਦੀ। ਉੱਥੇ ਅਸੀਂ ਆਪਣੀ ਐਜੂਕੇਸ਼ਨ ਲਈ ਵੀ ਸਟਰਗਲ ਕੀਤਾ ਤੇ ਅਸੀਂ ਇੱਕ ਮੁਕਾਮ 'ਤੇ ਪਹੁੰਚੇ ਹਾਂ ਤੇ ਹੁਣ ਸਾਨੂੰ ਲੱਗਦਾ ਅਸੀਂ ਦੂਜੀਆਂ ਫੀਮੇਲ ਦੀ ਜਿਹੜੀ ਹੈ ਉਹ ਅਪਲਿਫਟ ਲਈ ਸਾਨੂੰ ਵਰਕ ਕਰਨਾ ਚਾਹੀਦਾ।
ਜਿਹੜੇ ਬਾਕੀ ਲੋਕ ਹੈ, ਉਹਨਾਂ ਨੂੰ ਤਾਂ ਪੰਡਤ ਡਰਾ ਡਰਾ ਕੇ ਹੀ ਮਾਰ ਜਾਂਦੇ ਵੀ ਤੁਹਾਡੇ ਤਾਂ ਪ੍ਰਾਣੀ ਨੂੰ ਉੱਪਰ ਆਹ ਨਹੀਂ ਮਿਲ ਰਿਹਾ, ਤੁਹਾਨੂੰ ਆਹ ਨਹੀਂ ਮਿਲ ਰਿਹਾ।
ਨਹੀਂ, ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਪ੍ਰਾਣੀ ਕੌਣ ਹੈ? ਪ੍ਰਾਣੀ ਸਾਡੇ ਵਿੱਚੋਂ ਹੀ ਹੈ। ਤੇ ਜੇ ਅਸੀਂ ਬਾਕੀ ਦੇ ਪ੍ਰਾਣੀਆਂ ਨੂੰ ਜੀਣ ਦੇ ਵਿੱਚ ਹੈਲਪ ਕਰਦੇ ਹਾਂ, ਤਾਂ ਫਿਰ ਸਾਨੂੰ ਲੱਗਦਾ ਕਿ ਉਹ ਜਿਹੜਾ ਉਹ ਸਕਸੈਸਫੁਲ ਹੁੰਦਾ।
ਜਿਹੜੇ ਖੁਦ
ਪਰ ਡਾਕਟਰ ਸਾਹਿਬ ਦੀ ਖੁਦ ਵੀ ਇੱਛਾ ਸੀਗੀ, ਉਹ ਹਮੇਸ਼ਾ ਕਿਸੇ ਵੀ ਮਤਲਬ ਇੱਦਾਂ ਦੀ ਸੰਸਥਾ ਨੂੰ ਦਾਨ ਦੇ ਕੇ ਨਹੀਂ ਸੀ ਖੁਸ਼ ਹੁੰਦੇ। ਉਹ ਹਮੇਸ਼ਾ ਕਹਿੰਦੇ ਸੀ ਵੀ ਜਿਹੜਾ ਜ਼ਰੂਰਤਮੰਦ ਹੈ, ਉਹਨੂੰ ਦੇਣਾ ਜਿਹੜਾ ਜ਼ਿਆਦਾ ਜ਼ਰੂਰੀ ਹੈ। ਹੁਣ ਇਹ ਛੋਟੇ ਛੋਟੇ ਬੱਚੇ ਆ, ਛੋਟੇ ਛੋਟੇ ਠੀਕ ਠੀਕ ਮੀਡੀਓਕਰ ਪਰਿਵਾਰਾਂ ਦੇ ਆ ਤੇ ਜਿਹੜੇ ਬਿਮਾਰ ਰਹਿੰਦੇ ਆ, ਉਹਨਾਂ ਨੂੰ ਅਸੀਂ ਫੁੱਲ ਏਡ, ਅਸੀਂ ਚਾਹੁੰਦੇ ਹਾਂ ਕਿ ਅਸੀਂ ਫੁੱਲ ਦੇਈਏ, ਪਰ ਸਾਡੇ ਕੋਲ ਇੰਨੇ ਫੰਡਸ ਨਹੀਂ ਹੁੰਦੇ। ਤੇ ਇਸ ਕਰਕੇ ਅਸੀਂ ਆਪਣੇ ਵੱਲੋਂ ਜਿੰਨਾ ਕੁ ਫੰਡਸ ਕਹਿ ਲਓ ਦਸਵੰਧ ਦੇ ਤੌਰ 'ਤੇ ਕੱਢ ਕੇ ਹਰ ਸਾਲ ਡਾਕਟਰ ਸਾਹਿਬ ਦੀ ਬਰਸੀ 'ਤੇ, ਪਹਿਲਾਂ ਉਹਨਾਂ ਦੇ ਫਾਦਰ ਦੀ ਬਰਸੀ 'ਤੇ ਅਸੀਂ ਕਰਦੇ ਰਹਿੰਦੇ ਹਾਂ ਟਾਈਮ ਤੇ।
ਅੱਛਾ, ਜਿਵੇਂ ਕਿ ਉਪਰਾਲਾ ਤੁਸੀਂ ਕਰਿਆ, ਮੈਂ ਚਾਹਾਂਗਾ ਕਿ ਹਰ ਪਰਿਵਾਰ ਨੂੰ, ਹਰ ਇੱਕ ਨੂੰ ਕਰਨਾ ਚਾਹੀਦਾ ਹੈ, ਕਿਉਂਕਿ ਆਪਾਂ ਨੂੰ ਜਿੱਥੇ ਲੋੜ ਹੈ, ਜਿੱਥੇ ਨੀਡ ਹੈ, ਉੱਥੇ ਚੀਜ਼ ਦੇਣੀ ਚਾਹੀਦੀ ਹੈ। ਅਸੀਂ ਰੱਜਿਆਂ ਨੂੰ ਰਜਾਈ ਜਾਂਦੇ ਹਾਂ, ਲੇਕਿਨ ਭੁੱਖੇ ਜਿਹੜੇ ਹੈ ਉਹ ਭੁੱਖੇ ਹੀ ਮਰੀ ਜਾਂਦੇ ਆ। ਲੇਕਿਨ ਅੱਜ ਦਵਾਈ ਵੀ ਬਹੁਤ ਵੱਡੀ ਲੋੜ ਬਣ ਚੁੱਕੀ ਹੈ, ਕਿਉਂਕਿ ਇਹ ਬਿਮਾਰੀਆਂ ਇੰਨੀਆਂ ਜ਼ਿਆਦੀਆਂ ਫੈਲ ਚੁੱਕੀਆਂ ਕਿ ਸਾਨੂੰ 100 ਦੇ ਵਿੱਚੋਂ 90 ਬੰਦੇ ਤਾਂ ਬਿਮਾਰ ਹੀ ਨਜ਼ਰ ਆਉਂਦੇ ਨੇ। ਹਸਪਤਾਲਾਂ ਦੇ ਵਿੱਚ ਦੇਖਦੇ ਹਾਂ, ਲਾਈਨਾਂ ਲੱਗੀਆਂ, ਭੀੜ ਲੱਗੀ ਹੋਈ ਹੈ। ਪਰ ਲੇਕਿਨ ਜੇ ਹਰ ਘਰ ਦੇ ਵਿੱਚ ਬਰਸੀਆਂ ਮਨਾਈ ਜਾਂਦੀਆਂ, ਤੁਸੀਂ ਵੀ ਜੇਕਰ ਬਰਸੀ ਇਸ ਤਰੀਕੇ ਦੇ ਨਾਲ ਮਨਾਵੇ, ਕਿਸੇ ਲੋੜਵੰਦ ਦੀ ਮਦਦ ਕਰੇ, ਤਾਂ ਸਾਡੀ ਵੀ ਇੱਕ ਸੇਧ ਹੈ ਵੀ ਸਾਰੇ ਜਣੇ ਇਸ ਤਰੀਕੇ ਨਾਲ ਮਨਾਓ ਤਾਂ ਕਿ ਹਰ ਇੱਕ ਦੀ ਜਿਹੜੀ ਜ਼ਰੂਰਤ ਵੀ ਪੂਰੀ ਹੋਵੇ ਤੇ ਸਾਡਾ ਜਿਹੜਾ ਮਨੋਰਥ ਵੀ ਪੂਰਾ ਹੋਵੇ। ਤੇ ਡਾਕਟਰ ਸਾਹਿਬ, ਠੀਕ ਹੈ ਜੀ, ਹੋਰ ਕੋਈ ਗੱਲ ਨਹੀਂ ਕਹਿਣਾ ਚਾਹੁੰਦੇ ਕੋਈ?
ਬਸ ਇਹੀ ਹੈ, ਅਸੀਂ ਬਾਰ-ਬਾਰ ਤੋੜਦੇ ਰਹੇ ਹਾਂ, ਅਸੀਂ ਜਿਹੜਾ ਪੁਰਾਣਾ ਟ੍ਰੈਂਡ ਹੈ ਉਹਨੂੰ ਤੋੜਦੇ ਰਹੇ ਹਾਂ। ਮੇਰੀਆਂ ਖੁਦ ਦੀਆਂ ਦੋ ਬੇਟੀਆਂ ਨੇ, ਦੋਨੋਂ ਡਾਕਟਰ ਨੇ, ਤੇ ਅਸੀਂ ਕਦੀ ਵੀ ਇਹ ਨਹੀਂ ਸੋਚਿਆ ਵੀ ਸਾਨੂੰ ਮੇਲ ਚਾਈਲਡ ਚਾਹੀਦਾ, ਸਾਡੀ ਗਤੀ ਨਹੀਂ ਹੋਣੀ ਜਾਂ ਕੁਛ ਹੈ। ਈਵਨ ਪੰਡਤ ਵੀ ਇਹੀ ਸਾਰੇ ਕਹਿੰਦੇ ਆ ਵੀ ਹਾਂ, ਇਸ ਤੋਂ ਬਿਨਾਂ ਗਤੀ ਨਹੀਂ ਹੋਣੀ, ਕੁਛ ਹੈ। ਈਵਨ ਜਿਹੜੀ ਡਾਕਟਰ ਸਾਹਿਬ ਦੇ ਜਿਹੜੇ ਲਾਸਟ ਰਾਈਟਸ ਆ, ਮੇਰੀ ਛੋਟੀ ਬੇਟੀ ਨੇ ਕੀਤੇ ਆ। ਤੇ ਅਸੀਂ ਇਸ ਗੱਲ ਨੂੰ ਵੀ ਆਪਣੀ ਫੈਮਿਲੀ 'ਚ ਵੀ ਓਬਜੈਕਟ ਕੀਤਾ, ਜਿੱਦਾਂ ਕਹਿੰਦੇ ਆ ਮੇਲ ਹੀ ਕਰੂਗਾ ਜੀ, ਮੇਲ ਹੀ ਅਗਨੀ ਦਊਗਾ, ਪਰ ਨਹੀਂ, ਅਸੀਂ ਕਹਿੰਦੇ ਆ ਵੀ ਨਹੀਂ, ਜੋ ਰੱਬ ਨੇ ਦਿੱਤਾ ਉਹਦੇ 'ਚ ਹੀ ਸੰਤੁਸ਼ਟ ਰਹੋ, ਉਹਦੇ ਵਿੱਚ ਹੀ ਜੀਣਾ।
ਦੁਨੀਆ ਜਿਹੜੀ ਹੈ ਵਹਿੰਦਾ ਦਰਿਆ ਹੈ, ਤੁਹਾਨੂੰ ਉਹਦੇ ਨਾਲ ਹੀ ਬਹਿਣਾ ਪੈਣਾ, ਭਾਵੇਂ ਖੁਸ਼ੀ ਨਾਲ ਬਹਿ ਲਓ, ਭਾਵੇਂ ਗਮ ਨਾਲ ਬਹਿ ਲਓ।
ਦੁਨੀਆ ਨੇ
ਕਿਉਂ ਨਾ ਅਸੀਂ ਖੁਸ਼ੀ ਨਾਲ ਬਹੀਏ ਉਹਦੇ ਨਾਲ।
ਟੋਕਣ ਤੇ ਹਟਣਾ ਨਹੀਂ ਹੈਗਾ ਕਿਸੇ ਨੇ, ਨਹੀਂ ਜਿਹੜੀ ਤੁਸੀਂ ਟੋਕਣ ਦੀ ਪਰਵਾਹ ਨਹੀਂ ਮਾਰਨੀ ਚਾਹੀਦੀ, ਜਿਹੜੇ ਤੁਹਾਨੂੰ ਬੋਲਦੇ ਨੇ।
ਬਿਲਕੁਲ ਜੀ, ਬਿਲਕੁਲ।
ਹਾਂਜੀ ਸਰ, ਤੁਸੀਂ, ਹਾਂਜੀ।
ਜਦੋਂ ਤੁਸੀਂ ਠੀਕ ਹੋ ਤਾਂ ਤੁਹਾਨੂੰ ਕੋਈ ਉਹ ਨਹੀਂ ਹੈ ਪਰਵਾਹ ਕਰਨ ਦੀ ਲੋੜ।
ਸਹੀ ਗੱਲ।
ਠੀਕ ਹੈ, ਬਾਕੀ ਇਹ ਬੇਟਾ ਹੈਗਾ।
ਅੱਛਾ ਜੀ।
ਇਹ ਵੀ ਡਾਕਟਰ ਸਾਹਿਬ ਦਾ ਰਿਹਾ ਹੈਗਾ ਪਹਿਲਾਂ।
ਹਾਂਜੀ, क्या नाम है ਜੀ?
मेरा नाम सुखवंत सिंह है।
ਜੀ, ਤੁਸੀਂ ਕੀ ਕਰਦੇ ਹੋ?
ਪੇਸ਼ੈਂਟ ਰਿਹਾ ਹੈ ਡਾਕਟਰ ਸਾਹਿਬ।
Actually, I am preparing the UPSC exam and recently I am giving the PGT exam in geography department. मैं शुरू से ही जब से आ रहा हूँ तो डॉक्टर साहब को देख रहा हूँ, तो इनका शुरू से ही ऐसा नेचर रहा था कि ये ना हेल्प करना क्या सोचते थे कि जो एक्चुअल में नीडी पेशेंट है ना, उसकी हेल्प की जाए। तो मेरे को आज मौका मिला है तीसरी बरसी में इनका आने का, तो मेरे को बड़ा अच्छा सा फील हो रहा है। मेरे को तो अब भी ऐसा नहीं फील होता कि डॉक्टर साहब हमारे यहाँ से चले गए हैं। मेरे को ऐसा लगता है कि हमारे यहीं पे अभी भी प्रेजेंट है, है ना। तो हेल्प करना एक समाज में, जब तक हम अच्छे समाज की एक बॉन्ड नहीं ना रखेंगे, नींव नहीं रखेंगे, तब तक तो कुछ नहीं हो सकता। तो इसलिए क्या है कि आपसी कॉन्टैक्ट बनाने ज़रूरी है। जैसे अभी सभी आए हैं तो आपसी समाज जो बनेगा ना, अच्छा समाज बनेगा, जिससे हम आपसी जुड़ सकेंगे, हेल्प करेंगे। तो उससे क्या होता है कि एक तो हमारा आपसी प्यार बढ़ता है और जो ज़रूरतमंद है उसको भी क्या है कि नीड के अकॉर्डिंग हम उसकी हेल्प कर सकते हैं, जितनी हमारी तरफ से हेल्प हो सके।
ਜੀ ਜੀ, thank you, ਬਹੁਤ ਬਹੁਤ ਧੰਨਵਾਦ ਜੀ, ਬੜੇ ਅੱਛੇ ਵਿਚਾਰ
ਇਹ ਵੀ ਪੁਰਾਣੇ ਆ ਬਾਬਾ ਜੀ, ਸਾਡੇ ਸਟਾਫ 'ਚ ਨੇ।
ਆ ਜਾਓ ਬਾਬਾ ਜੀ, ਤੁਸੀਂ ਆ ਜਾਓ ਜੀ ਮਾੜਾ ਜਿਹਾ। ਕੋਈ ਨਹੀਂ, ਤੁਸੀਂ ਆ ਜਾਓ। ਤੁਸੀਂ ਭਰਾ ਨਾ ਮੈਡਮ ਦੇ?
ਹਾਂਜੀ।
ਹਾਂਜੀ, ਤੇ ਤੁਸੀਂ ਵੀ ਸਾਥ ਦਿੰਦੇ ਆ ਬਿਲਕੁਲ ਬਰਾਬਰ।
ਹਾਂਜੀ, ਕੋਸ਼ਿਸ਼ ਕਰਦੇ ਹਾਂ ਜੋ ਆਪਣੇ ਵੱਲੋਂ ਹੋ ਸਕੇ ਕਰਨਾ ਚਾਹੀਦਾ ਹੈਗਾ। ਬਾਕੀ ਜੋ ਹੈ ਇਹਨਾਂ ਦੀ ਜੋ ਮਿਹਨਤ ਹੈ, ਇਹਨਾਂ ਨੇ ਇਸ ਲੈਵਲ ਤੱਕ ਖੜ੍ਹਾ ਕੀਤਾ ਹੈਗਾ। ਅਭੀ ਸਸਟੇਨ ਕਰਨ ਦੇ ਵਿੱਚ जो इश्यूज अभी क्रिएट हो गई हैं, उसको हम लोग कोशिश कर रहे हैं हैंडल करें और इसको चलता रहे और इस तरह लोगों की हेल्प होती रहे। इतने सारे लोग जो हैं, उनके एमिशंस इसके साथ में जुड़े हुए हैं।
ਜੀ।
तो ਅਸੀਂ ਸਾਰੇ ਚਾਹੁੰਦੇ ਹਾਂ ਕਿ ਰੱਖਿਆ ਜਾਵੇ।
ਬਿਲਕੁਲ, ਇਸ ਤਰ੍ਹਾਂ ਹੀ ਇਹਨੂੰ ਬਰਕਰਾਰ ਰੱਖਿਆ। ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਆਇਓ ਜਰਾ, ਕਿਉਂਕਿ ਤੁਸੀਂ ਵੀ ਅਕਸਰ ਜਿਹੜੇ ਲੋਕਾਂ ਦੇ ਨਾਲ ਵਿਚਰਦੇ ਆ ਡੇਲੀ ਤੇ ਖੂਨਦਾਨ ਕੈਂਪਾਂ ਦੇ ਵਿੱਚ ਭਾਗ ਲੈਂਦੇ ਆ, ਤੇ ਡਾਕਟਰ ਸਾਹਿਬ ਵੱਲੋਂ ਜਿਹੜਾ ਇਹ ਉਪਰਾਲਾ ਕਿਵੇਂ ਦਾ ਲੱਗਿਆ?
ਇਹੀ ਸਭ ਕੁਛ ਹੈ ਜੀ।
ਬਹੁਤ ਹੀ ਵਧੀਆ। ਅਸੀਂ ਤਾਂ ਜੁੜੇ ਹੋਏ ਹਾਂ ਡਾਕਟਰ ਸਤਪਾਲ ਜੀ ਨਾਲ ਤੇ ਸ਼ੁਰੂ ਤੋਂ ਹੀ ਇਹਨਾਂ ਦਾ ਜਿਹੜਾ ਸਮਾਜ ਸੇਵੀ ਤੌਰ 'ਤੇ ਜਦੋਂ ਵੀ ਕੋਈ ਕਿਸੇ ਨੂੰ, ਪੇਸ਼ੈਂਟ ਨੂੰ ਲੋੜ ਹੋਣੀ ਤੇ ਬਹੁਤ ਮਦਦ ਕਰਦੇ ਨੇ। ਹੁਣ ਵੀ ਇਹਨਾਂ ਨੇ ਜਿਹੜੇ ਸ਼ੂਗਰ ਨਾਲ ਸੰਬੰਧਿਤ ਪੀੜਤ ਬੱਚੇ ਨੇ ਤੇ ਉਹਨਾਂ ਨੂੰ ਇਹਨਾਂ ਨੇ ਮਤਲਬ ਦਵਾਈਆਂ ਦਾ ਪ੍ਰਬੰਧ ਕੀਤਾ। ਤੇ ਅਸੀਂ ਡਾਕਟਰ ਸਾਹਿਬ ਦੀ ਬਰਸੀ 'ਤੇ ਇਸ ਸਮਾਜ ਸੇਵੀ ਉਪਰਾਲੇ ਦੀ ਮਤਲਬ ਇਹਨਾਂ ਲਈ ਧੰਨਵਾਦੀ ਹਾਂ। ਸਮਾਜ ਲਈ ਬਹੁਤ ਵੱਡਾ ਇਹਨਾਂ ਨੇ ਅੱਜ ਇਹ ਇੱਕ ਮੈਸੇਜ ਦਿੱਤਾ ਸਮਾਜ ਨੂੰ ਕਿ ਜਿਹੜੀ ਬਰਸੀ ਹੈ ਉਹ ਮਤਲਬ ਇਸ ਤਰ੍ਹਾਂ ਵੀ ਮਨਾਈ ਜਾ ਸਕਦੀ ਹੈ, ਜਿਹਨਾਂ ਨਾਲ ਹੋਰ ਸਮਾਜ ਨੂੰ ਭਲਾ ਹੋਵੇ।
Very good. ਦੇਖੋ ਜੀ, ਪ੍ਰਧਾਨ ਜੀ ਦਾ ਕਹਿਣਾ ਹੈ ਕਿ ਜਿਹੜੀ ਬਰਸੀ ਹੈ ਉਹ ਇਸ ਤਰੀਕੇ ਨਾਲ ਵੀ ਮਨਾਈ ਜਾ ਸਕਦੀ ਹੈ। ਡਾਕਟਰ ਸਾਹਿਬ ਸਤਪਾਲ ਜੀ ਭਾਵੇਂ ਕਿ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ, ਲੇਕਿਨ ਇਹਨਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਰੇ ਹਰ ਵੇਲੇ ਉਹ ਪਰਿਵਾਰ ਦੇ ਵਿੱਚ ਨੇ ਤੇ ਉਹਨਾਂ ਦੇ ਨਾਲ ਮੋਢੇ ਦੇ ਮੋਢਾ ਨਾਲ ਲਾ ਕੇ ਜਿਹੜੇ ਨਾਲ ਚੱਲ ਰਹੇ ਨੇ, ਐਵੇਂ ਇਹਨਾਂ ਨੂੰ ਜਾਪਦਾ ਹੈਗਾ। ਤੇ ਬਹੁਤ ਵਧੀਆ ਉਪਰਾਲਾ ਜੀ। ਮੈਂ ਚਾਹਾਂਗਾ ਕਿ ਜਿਹੜੇ ਵੀ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਹੋ ਤੇ ਤੁਸੀਂ ਵੀ ਆਪਣੀ ਆਪਣੀ ਰਾਏ ਜ਼ਰੂਰ ਦਿਓ ਤਾਂ ਕਿ ਸਮਾਜ ਨੂੰ ਆਪਾਂ ਥੋੜ੍ਹਾ ਜਿਹਾ ਬਦਲਣ ਦੀ ਕੋਸ਼ਿਸ਼ ਕਰੀਏ। ਧੰਨਵਾਦ।